ਸੁਜਾਨਪੁਰ ਵਿਖੇ ਨਸ਼ਾ ਥੰਮਣ ਦਾ ਨਾਮ ਨਹੀਂ ਲੈ ਰਿਹਾ, ਆਏ ਦਿਨ ਨਸ਼ੇੜੀ ਦਿੰਦੇ ਨੇ ਵਾਰਦਾਤਾਂ ਨੂੰ ਅੰਜਾਮ। ਉੱਥੇ ਹੀ ਅੱਜ ਸੁਜਾਨਪੁਰ ਦੇ ਪੁਲ ਨੰਬਰ ਪੰਜ ਦੇ ਨਜ਼ਦੀਕ ਇੱਕ ਨਸ਼ੇੜੀ ਜੋ ਕਿ ਸ਼ਰੇਆਮ ਦਾਤਰ ਲੈ ਕੇ ਘੁੰਮਦਾ ਪਿਆ ਸੀ। ਉਸ ਸਮੇਂ ਇੱਕ ਔਰਤ ਆਪਣੇ ਘਰ ਨੂੰ ਜਾ ਰਹੀ ਸੀ, ਜਦੋਂ ਉਸਨੇ ਉਹਦੇ ਹੱਥ ਵਿੱਚ ਦਾਤਰ ਦੇਖਿਆ ਤੇ ਉਹ ਘਬਰਾ ਗਈ ਅਤੇ ਉਸਨੇ ਰੋਲਾ ਪਾਉਣਾ ਸ਼ੁਰੂ ਕਰ ਦਿੱਤਾ। ਕੁਝ ਲੋਕਾਂ ਨੂੰ ਉਸਨੇ ਰੋਲਾ ਪਾ ਕੇ ਇਕੱਠਾ ਕਰ ਲਿਆ। ਉਸ ਨੂੰ ਲੱਗਾ ਕਿ ਕਿਤੇ ਇਹ ਮੇਰੇ ਤੇ ਹਮਲਾ ਨਾ ਕਰ ਦੇਵੇ। ਹੋਰ ਵੀ ਲੋਕਾਂ ਨੇ ਉੱਥੇ ਦੱਸਿਆ ਕਿ ਇਹ ਥੋੜੀ ਦੇਰ ਪਹਿਲਾਂ ਮੋਟਰਸਾਈਕਲ ਨਾਲ ਪੰਗੇ ਕਰਦਾ ਪਿਆ ਸੀ, ਕਿਉਂਕਿ ਅੱਗੇ ਹੀ ਲੁੱਟਖੋਹ ਅਤੇ ਚੋਰੀ ਦੇ ਮਾਮਲੇ ਥੰਮਣ ਦੇ ਨਾਮ ਨਹੀਂ ਲੈ ਰਹੇ। ਆਏ ਦਿਨ ਦੇਖਣ ਨੂੰ ਮਿਲਦਾ ਹੈ ਚੈਨ ਸਨਚਿੰਗ ਅਤੇ ਮੋਟਰਸਾਈਕਲ ਚੋਰ ਨਸ਼ੇੜੀ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਉੱਥੇ ਹੀ ਗੱਲ ਕੀਤੀ ਜਾਵੇ ਤਾਂ ਸੁਜਾਨਪੁਰ ਵਿੱਚ ਨਸ਼ਾ ਚਰਮ ਸੀਮਾ ਤੇ ਹੈ, ਲੇਕਿਨ ਪ੍ਰਸ਼ਾਸਨ ਹੈ ਜੋ ਅੱਖਾਂ ਮੀਟ ਕੇ ਬੈਠਾ ਹੈ। ਜਦੋਂ ਵੀ ਕੋਈ ਘਟਨਾ ਹੋ ਜਾਂਦੀ ਹੈ ਤਾਂ ਉੱਥੇ ਖਾਨਾ ਪੂਰਤੀ ਦੇ ਨਾਤੇ ਪਹੁੰਚ ਕੇ ਗੱਲ ਨੂੰ ਮੁਕਾ ਦਿੰਦੇ ਨੇ। ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਕੋਈ ਵੀ ਅਧਿਕਾਰੀ ਨਾ ਪੁੱਜਿਆ ਅਤੇ ਉੱਥੇ ਹੀ ਲੋਕਾਂ ਵੱਲੋਂ ਵਾਰ-ਵਾਰ ਫੋਨ ਕਰਨ ਤੋਂ ਬਾਅਦ ਵੀ ਫੋਨ ਚੁੱਕਣ ਦੀ ਵੀ ਕਿਰਪਾਲਤਾ ਨਹੀਂ ਕੀਤੀ ਗਈ, ਤਾਂ ਲੋਕ ਪ੍ਰਸ਼ਾਸਨ ਕੋਲੋਂ ਕੀ ਉਮੀਦ ਕਰ ਸਕਦੇ ਨੇ ਕਿ ਪ੍ਰਸ਼ਾਸਨ ਸਾਡਾ ਸਾਥ ਦੇਵੇਗਾ? ਲੋਕਾਂ ਨੂੰ ਆਪ ਹੀ ਆਪਣੀ ਜਾਨ ਦੀ ਰੱਖਿਆ ਕਰਨੀ ਪਵੇਗੀ, ਕਿਉਂਕਿ ਪ੍ਰਸ਼ਾਸਨ ਹੈ ਉਹ ਤਾਂ ਕਿਸੇ ਹੋਰ ਹੀ ਜ਼ਰੂਰੀ ਕੰਮਾਂ ਵਿੱਚ ਫਸਿਆ ਹੋਇਆ ਹੈ। ਲੋਕਾਂ ਦੀ ਜਾਨ ਦੀ ਉਹਨਾਂ ਨੂੰ ਕੋਈ ਵੀ ਪਰਵਾਹ ਨਹੀਂ ਹੈ।
ਮੇਰਾ ਨਾਮ ਸਰੋਜ ਬਾਲਾ।
ਕੀ ਗੱਲਬਾਤ ਹੋਈ ਹੈ?
ਮੈਂ ਨਾ ਮੰਦਿਰ ਤੋਂ ਆਇਆ ਕਰਦੀ ਸੀ ਤੇ ਇਹਨੂੰ ਲੜਕੇ ਨੂੰ ਮੈਂ ਸੜਕ ਤੇ ਨਾ ਆਂਦਿਆਂ ਦੇਖਿਆ। ਆਂਦਿਆਂ ਦੇਖਦੇ ਦੇਖਦੇ ਨਾ ਹੌਲੀ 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 ਧੱਕੇ ਲੈਣਾ ਬਹੁਤ ਜ਼ਬਰਦਸਤ ਸ਼ੁਰੂ ਹੋ ਗਿਆ। ਆ ਕੇ ਨਾ ਮੇਰੇ ਕੋਲ ਇੱਕ ਸਕੂਟਰੀ ਖੜੀ ਸੀ ਮੇਰੇ ਪੜੋਸੀ, ਮੇਰੀ ਭੈਣ ਦੀ, ਉਹਨਾਂ ਦੇ ਘਰ ਜਾ ਕੇ ਸਕੂਟਰੀ ਤੇ ਬਹਿ ਗਿਆ। ਮੈਂ ਵੀ ਦਬਕੇ ਨਾਲ ਪੁੱਛਿਆ, ਕਾਕਾ ਤੂੰ ਕੌਣ ਹੈ? ਮੈਨੂੰ ਪਹਿਲੇ ਇਹ ਕਹਿਣ ਲੱਗਾ ਕਿ ਮੈਂ ਨਾ ਪਠਾਨਕੋਟ ਤੋਂ ਆਇਆ, ਫਿਰ ਕਹਿੰਦਾ ਸੁਜਾਨਪੁਰ ਤੋਂ। ਮੈਨੂੰ ਨਾ ਥੋੜਾ ਸ਼ੱਕ ਪੈ ਗਿਆ ਇਹਦੇ ਤੇ। ਫਿਰ ਮੈਂ ਨਾ ਇੰਨੀ ਦਬਕੇ ਨਾਲ ਬੋਲਣ ਲੱਗੀ ਤੇ ਉੱਧਰੋਂ ਭਾਜੀ ਨਾ ਦੋਨੇ ਦੋਵਾਂ ਭਾਜੀ ਆ ਸਾਡੇ, ਉਹ ਆ ਕੇ ਮੇਰੇ ਕੋਲ ਖੜੋ ਗਏ ਤੇ ਉਹਨਾਂ ਨੇ ਇੱਟ ਚੁੱਕੀ ਤੇ ਜਿਸ ਤਰ੍ਹਾਂ ਇੱਟ ਚੁੱਕੀ ਨਾ, ਇਹਦਾ ਆਉਣ ਦਾ ਸਟਾਈਲ ਕੁਛ ਹੋਰ ਹੀ ਤੇ ਜਾਣ ਦਾ ਸਟਾਈਲ ਬੜਾ ਵਧੀਆ ਸੀ। ਇਹਨੇ ਇੰਨਾ ਦੌੜਿਆ, ਇੰਨਾ ਦੌੜਿਆ ਕਿ ਸਾਡੇ ਆਸ ਪੜਾਸ ਦੇ ਜਿਹੜੇ ਪੜੋਸੀ ਨੇ ਸਾਰੇ ਦੌੜੇ, ਪਰ ਹੱਥ ਨਹੀਂ ਆਇਆ। ਜਿਸ ਵੇਲੇ ਇਹਨਾਂ ਨੇ ਫੜ ਲਿਆ ਤੇ ਇਹਦੇ ਕੋਲ ਨਾ ਇੱਕ ਹਥਿਆਰ ਨਿਕਲਿਆ ਛੁਰਾ ਜਿਹਾ। ਤੇ ਅਗਰ ਮੇਰੀ ਬੇਨਤੀ ਇਹ ਹੈ ਕਿ ਸਾਡੇ ਸੁਜਾਨਪੁਰ ਸ਼ਹਿਰ 'ਚ ਬਹੁਤ ਹੀ ਨਸ਼ਾ ਆ, ਬਹੁਤ ਹੀ ਨਸ਼ਾ ਆ, ਤੇ ਪ੍ਰਸ਼ਾਸਨ ਦੇ ਅੱਗੇ ਬਹੁਤ ਬੇਨਤੀ ਕੀਤੀ ਜਾਂਦੀ ਕਿ ਇਹਨਾਂ ਮੁੰਡਿਆਂ ਨੂੰ ਫੜ ਕੇ ਤੇ ਜੇਲ੍ਹ ਵਿੱਚੋਂ ਛੱਡਣਾ ਨਹੀਂ ਚਾਹੀਦਾ।
ਆਂਟੀ, ਕਿੱਦਾਂ ਪ੍ਰਸ਼ਾਸਨ ਕਹਿੰਦਾ ਨਸ਼ਾ ਮੁਕਤ ਕਰਤਾ, ਕਿੱਦਾਂ ਸੁਜਾਨਪੁਰ ਲੱਗਦਾ ਕੋਈ ਇਦਾਂ ਹੋਇਆ?
ਅਗਰ ਨਹੀਂ ਹੋਇਆ, ਕੁਛ ਨਹੀਂ ਹੋਇਆ। ਅਗਰ ਮੈਂ ਮਹੱਲੇ ਵਿੱਚ ਇਕੱਲੀ ਸੀ, ਜਿਸ ਤਰ੍ਹਾਂ ਇਹਦੇ ਕੋਲ ਹਥਿਆਰ ਫੜਿਆ ਗਿਆ, ਇਹ ਮੈਨੂੰ ਵੀ ਮਾਰ ਸਕਦਾ ਸੀ, ਮੇਰੇ ਕੋਲ ਕੋਈ ਨਹੀਂ ਸੀ। ਫਿਰ ਵੀ ਮੈਂ ਰੱਬ ਦਾ ਬੜਾ ਸ਼ੁਕਰਗੁਜ਼ਾਰ ਹਾਂ ਤੇ ਮੌਕਾ ਸੰਭਲਿਆ ਗਿਆ।
ਕੀ ਗੱਲਬਾਤ ਹੋਈ ਹੈ ਫਿਰ ਤੁਹਾਡੇ?
ਇਹ ਜੀ ਇਹ ਨਸ਼ੇੜੀ ਬੰਦੇ ਨੇ ਜੀ। ਇਹ ਕਿਤੇ ਨਾ ਕਿਤੇ ਆਪਣਾ ਇਹਦੇ ਨਾਲ ਨਸ਼ਾ ਪੂਰਾ ਕਰਨ ਵਾਸਤੇ ਕੁਛ ਨਾ ਕੁਛ ਬੰਦੋਬਸਤ ਕਰਦੇ ਆ ਰੋਜ਼ ਜੀ। ਕਿਸੇ ਦੇ ਘਰੋਂ ਉਹ ਚੁੱਕ ਲਿਆ, ਕਿਸੇ ਦੀ ਸਕੂਟੀਆਂ ਚੁੱਕ ਲਈਆਂ ਜਾਂ ਕੋਈ ਚੋਰੀ ਕਰ ਲਈ ਇਹਨਾਂ ਨੇ, ਤੇ ਚੋਰੀ ਕਰਨ ਦੇ ਨਾਲ ਨਾਲ ਫਿਰ ਇਹ ਬੰਦੇ ਨੂੰ ਵੀ ਕੋਈ ਨੁਕਸਾਨ ਪਹੁੰਚਾਉਂਦੇ ਨੇ ਜੀ। ਇਹ ਇਹਦੇ ਕੋਲ ਹਥਿਆਰ ਵੀ ਨਿਕਲਿਆ ਜੀ। ਜਦੋਂ ਇਹਨੂੰ ਪੁੱਛਿਆ ਤੇ ਉਹ ਦੌੜ ਗਿਆ। ਫਿਰ ਇਹਨੂੰ ਨਾਲ ਸਰਕਾਰੀ ਪੰਪਾਂ ਦੇ ਲਾਗੇ ਲੁੱਕ ਗਿਆ, ਜਿਹੜਾ ਇੱਥੋਂ ਫੜਿਆ ਇਹਨੂੰ ਆਣ ਕੇ ਜੀ। ਤੇ ਜਦੋਂ ਇਹਨੂੰ ਫੜਿਆ ਤੇ ਇਹਨਾਂ ਕੋਲ ਇੱਕ ਛੁਰੀ ਨਿਕਲੀ ਇਹਦੇ ਜੇਬ ਚੋਂ ਜੀ। ਇਹ ਇਹ ਮਾਧੋਪੁਰ ਦਾ ਮੈਨੂੰ ਲੱਗਦਾ ਬੰਦਾ ਜੀ ਇਹ।
ਕੋਈ ਨੁਕਸਾਨ ਵੀ ਕਰ ਨੁਕਸਾਨ ਵੀ ਕਰ ਸਕਦਾ ਸੀ ਇਹ।
ਹਾਂਜੀ, ਹਾਂ। ਇਹ ਬਹੁਤ ਨੁਕਸਾਨ ਕਰਨਾ ਜੀ, ਇਹ ਵੀ ਐਕਟਰ ਹੋ ਜਾਂਦੀ ਤੇ ਬੰਦੇ ਨੂੰ ਮਾਰ ਦੇਣਾ ਇਹਨੂੰ। ਇਹ ਮੈਨੂੰ ਕਹਿ ਗਿਆ ਜੀ ਆਣ ਕੇ ਜੀ, ਮੈਨੂੰ ਫੜਿਆ ਤੇ
ਉਸੇ ਗਲੀ ਕਿੰਨੀ ਦੇ ਸਮਾਨ ਵਗੈਰਾ ਲੱਗੇ ਹੋਰ ਕੋਈ ਨਹੀਂ?
ਇਹ ਬਸ ਇਹ ਹਥਿਆਰ ਹੀ ਨਿਕਲਿਆ, ਬਾਕੀ ਜੀ ਹੁਣ ਤਲਾਸ਼ੀ ਕਰਦੇ ਲੱਗੇ ਆ, ਪਤਾ ਕੀ।
ਤਾਂ।